ਭਾਰਤੀ ਸੰਵਿਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਐਸਸੀ ਲੋਕਾਂ ਦਾ ਏਕਾ ਜਿੰਦਾਬਾਦ! ਜੈ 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 ਭੀਮ!
ਜੈ ਭੀਮ, ਜੈ ਭੀਮ!
ਜੈ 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 ਭੀਮ!
ਜੈ ਭੀਮ, ਜੈ ਭੀਮ!
ਸੰਵਿਧਾਨ ਵਿਰੋਧੀ ਘੇਰਾਂਗੇ।
ਰੱਜ ਕੇ ਜੁੱਤੀ ਫੇਰਾਂਗੇ।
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 ਪੰਨੂ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਨੂ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੰਦਾ ਆਂਡਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧਿਆਨ ਨਾਲ, ਧਿਆਨ ਨਾਲ, ਅੱਗ ਨਾ ਲੱਗੇ ਨਾ ਸਾਈਡ ਤੇ।
ਮੁਰਦਾਬਾਦ, ਮੁਰਦਾਬਾਦ!
ਪਿੱਛੇ ਹੋ ਜਾਓ। ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਜਬ ਤੱਕ ਸੂਰਜ ਚਾਂਦ ਰਹੇਗਾ,
ਬਾਬਾ ਤੇਰਾ ਨਾਮ ਰਹੇਗਾ।
ਜਬ ਤੱਕ ਸੂਰਜ ਚਾਂਦ ਰਹੇਗਾ,
ਬਾਬਾ ਸਾਹਿਬ ਤੁਹਾਡਾ ਨਾਮ ਰਹੇਗਾ।
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੇਸ਼ ਨੂੰ ਤੋੜਨ ਵਾਲਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੇਸ਼ ਨੂੰ ਤੋੜਨ ਵਾਲਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਬ ਤੱਕ ਸੂਰਜ ਚਾਂਦ ਰਹੇਗਾ,
ਬਾਬਾ ਸਾਹਿਬ ਦਾ ਨਾਮ ਰਹੇਗਾ।
ਬਾਬਾ ਸਾਹਿਬ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੋ ਅੱਜ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਪੰਨੂ ਨੇ 14 ਅਪ੍ਰੈਲ ਦੇ ਸੰਬੰਧ ਵਿੱਚ ਜਿੰਨੇ ਵੀ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਲੱਗੀ ਆ ਭਾਰਤ ਦੇ ਵਿੱਚ ਜਾਂ ਪੰਜਾਬ ਦੀ ਧਰਤੀ ਦੇ ਉੱਤੇ, ਉਹਨਾਂ ਨੂੰ ਤੋੜਨ ਦਾ ਚੈਲੰਜ ਕੀਤਾ ਹੈ ਤੇ ਅਸੀਂ ਉਸ ਨੂੰ ਵੀ ਚੈਲੰਜ ਕਰਦੇ ਹਾਂ। ਜੇ ਤੇਰੇ 'ਚ ਦਮ ਹੈ ਨਾ, ਸਾਡੇ ਸਾਹਮਣੇ ਆਣ ਕੇ ਜੇ ਤੂੰ ਹੱਥ ਲਾ ਕੇ ਵਾਪਸ ਚਲੇ ਗਿਆ, ਅਸੀਂ ਤੇਰਾ ਪਾਣੀ ਭਰ ਦਾਂਗੇ ਸਾਰੀ ਉਮਰ ਵਾਸਤੇ। ਤੂੰ ਹੱਥ ਲਾ ਕੇ ਸਾਡੇ ਸਾਹਮਣੇ ਵਾਪਸ ਚੱਲ ਜਾ ਡਾਕਟਰ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਤੇ ਅਸੀਂ ਤੇਰਾ ਪਾਣੀ ਭਰ ਦਾਂਗੇ।
ਉਹਨਾਂ ਨੇ ਬਿਆਨ
ਜੇ ਤੂੰ ਲੁਕ ਛੁਪ ਕੇ ਇਹ ਕੰਮ ਕਰਦਾ ਪਿਆ ਹੈ, ਤੇ ਬੰਦੇ ਦਾ ਪੁੱਤ ਬਣ ਜਾ। ਜਿਹੜਾ ਸਾਡੇ ਅੜਿੱਕੇ ਚੜ੍ਹ ਗਿਆ ਨਾ, ਜਿਹੜਾ ਪ੍ਰਤਿਮਾ ਤੋੜਨ ਵਾਲਾ, ਅਸੀਂ ਉਹਦਾ ਉਹ ਹਾਲ ਕਰਾਂਗੇ, ਉਹਦੀਆਂ ਆਉਂਦੀਆਂ ਪੁਸ਼ਤਾਂ ਯਾਦ ਰੱਖਣਗੀਆਂ।
ਬੋਲੇ ਸੋ ਨਿਹਾਲ।
ਅੱਜ ਦੀ ਇਸ ਮਹਾਨ ਜਿਹੜੀ ਹੈਗੀ ਆ ਕ੍ਰਾਂਤੀਕਾਰੀ ਰੈਲੀ ਦੇ ਵਿੱਚ ਸੰਤ ਸਮਾਜ ਤੋਂ ਸਾਡੇ ਪੂਜਨੀਕ ਬਾਬਾ ਨਛੱਤਰ ਨਾਥ ਜੀ ਸ਼ੇਰਗਿੱਲ, ਜੋ ਕਿ ਭਗਵਾਨ ਵਾਲਮੀਕ ਆਸ਼ਰਮ ਤੋਂ ਉਚੇਚੇ ਤੌਰ ਤੇ ਜਥੇਬੰਦੀ ਦੇ ਇਹ ਹੌਸਲਾ ਅਫਜ਼ਾਈ ਵਾਸਤੇ ਪਹੁੰਚੇ ਆ। ਸੋ ਇਸ ਦੇ ਵਿੱਚ ਸ਼੍ਰੀ ਨਤੀਸ਼ ਭੀਮ ਜੀ ਵੀ ਅੰਮ੍ਰਿਤਸਰ ਸਾਹਿਬ ਤੋਂ ਪਹੁੰਚੇ ਆ ਔਰ ਜਿੰਨੇ ਵੀ ਪਿੰਡਾਂ ਦੇ ਵਿੱਚੋਂ ਪੰਤੇ ਪਤਵੰਤੇ ਸੱਜਣ ਔਰ ਨੌਜਵਾਨ ਸਾਥੀ ਇੱਥੇ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਦਾ ਹੀ ਐਸਸੀ ਫਰੰਟ ਵੱਲੋਂ ਧੰਨਵਾਦ ਕਰਦਾ ਆ ਔਰ ਅੱਗੇ ਵੀ ਸਾਰੇ ਹੀ ਸਾਥੀਆਂ ਤੋਂ ਇਸੇ ਤਰ੍ਹਾਂ ਉਮੀਦ ਕਰਦਾ ਕਿ ਜਿਹੜਾ ਵੀ ਸੰਵਿਧਾਨ ਨੂੰ ਤੋੜਨ ਦੀ ਜਾਂ ਸੰਵਿਧਾਨ ਨੂੰ ਖੰਡਿਤ ਕਰਨ ਦੀ ਜਾਂ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨ ਲਈ ਉਂਗਲ ਚੱਕੇਗਾ, ਅਸੀਂ ਉਹਦੀ ਉਂਗਲੀ ਉਹ ਤੋੜ ਕੇ ਜਿਹੜਾ ਹੈਗਾ ਉਹਦੇ ਪਿਛਵਾੜੇ 'ਚ ਦੇ ਦਾਂਗੇ ਤੇ ਜਿਹੜਾ ਇਸ ਤਰੀਕੇ ਨਾਲ ਜਿਹੜਾ ਕਰੂਗਾ। ਸੋ ਆਪ
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਸੋ ਮੈਂ ਜਥੇਬੰਦੀ ਵੱਲੋਂ ਵੀ ਔਰ ਸਾਰੇ ਸਮਾਜ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂ, ਭਾਰਤ ਸਰਕਾਰ ਨੂੰ ਬੇਨਤੀ ਕਰਾਂ ਕਿ ਅਜਿਹੀਆਂ ਘਟਨਾਵਾਂ ਦੇ ਪਿੱਛੇ ਜਿਹੜੇ ਵੀ ਵਿਅਕਤੀ ਆ, ਜਿਹੜੇ ਵੀ ਮਾੜੇ ਅਨਸਰ ਹੈ ਸਾਡੇ ਸਮਾਜ ਨੂੰ ਤੋੜਨ ਲਈ ਜਾਂ ਫਿਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਖੰਡਿਤ ਕਰਨ ਵਾਸਤੇ ਜਾਂ ਫਿਰ ਜਿਹੜੇ ਸੰਵਿਧਾਨ ਦੇ ਉੱਤੇ ਅਟੈਕ ਕਰਦੇ ਆ, ਉਹਨਾਂ ਨੂੰ ਨੱਥ ਪਾ ਲੈਣ, ਨਹੀਂ ਤੇ ਫਿਰ ਸਾਨੂੰ ਚੰਗੀ ਤਰ੍ਹਾਂ ਨੱਥ ਪਾਉਣੀ ਆਉਂਦੀ ਆ। ਬਾਅਦ ਵਿੱਚ ਸਾਨੂੰ ਇਹ ਨਾ ਕਿਹਾ ਜਾਵੇ ਕਿ ਜਿਹੜੇ ਹੈਗੇ ਦੇਸ਼ ਦੇ ਹਾਲਾਤ ਖਰਾਬ
ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਡੀ ਸ਼ਾਨ ਹੈ, ਸਾਡਾ ਮਾਣ ਹੈ, ਸਾਡਾ ਸਤਿਕਾਰ ਹੈ। ਉਹਨਾਂ ਦੀ ਬਦੌਲਤ ਅੱਜ ਪੂਰੇ ਸ਼ੈਡਿਊਲ ਕਾਸਟ ਭਾਈਚਾਰਾ, ਇੱਥੋਂ ਤੱਕ ਦੇਸ਼ ਜਿਹੜਾ ਆ, ਉਹਨਾਂ ਦੇ ਸੰਵਿਧਾਨ ਦੇ ਰਚੇਤੇ ਨਾਲ ਚੱਲ ਰਿਹਾ। ਪਰ ਇਹ ਜਿਹੜੇ ਵਿਰੋਧੀ ਤਾਕਤਾਂ ਜਿਹੜੀਆਂ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੀਆਂ, ਆਪ ਆਪਣੇ ਨਿਆਣੇ ਨੇ ਬਾਹਰ ਸੈੱਟ ਕਰ ਲਏ ਆ, ਬਾਹਰ ਵਿਦੇਸ਼ਾਂ ਦੇ ਵਿੱਚ ਸੈੱਟ ਕਰ ਲਏ ਆ। ਜੇ ਕੁੱਤੀ ਦਿਆ ਪੁੱਤਾ, ਗੰਦੇ ਆਂਡਿਆ, ਜੇ ਤੈਨੂੰ ਇੰਨਾ ਬਾਬਾ ਸਾਹਿਬ ਬੁੱਤਾਂ ਨੂੰ ਤੋੜਨ ਦਾ, ਪ੍ਰਤਿਮਾ ਨੂੰ ਤੋੜਨ ਦਾ ਸ਼ੌਂਕ ਹੈ, ਆਪਣੇ ਨਿਆਣੇ ਭੇਜ। ਤੂੰ ਕਿਉਂ ਇੱਥੋਂ ਦੇ ਪੰਜਾਬ ਦੇ ਉਹਨਾਂ ਬੱਚਿਆਂ ਨੂੰ ਮਰਵਾਉਣਾ ਚਾਹੁੰਦਾ ਹੈ? ਕਿਉਂ ਉਹਨਾਂ ਨੂੰ ਅੱਗ ਦੇ ਵਿੱਚ ਝੋਕ ਰਿਹਾ ਹੈ? ਆਪਣੇ ਬੱਚਿਆਂ ਨੂੰ, ਆਪਣੇ ਨਿਆਣਿਆਂ ਨੂੰ ਭੇਜ, ਤੈਨੂੰ ਪਤਾ ਲੱਗੇ ਕਿ ਉਹਨਾਂ ਦੇ ਜਿਹੜੇ ਵੰਸ਼ਜ ਨੇ, ਉਹਨਾਂ ਦੇ ਜਿਹੜੇ ਬੱਚੇ ਨੇ, ਉਹ ਤੇਰਾ ਕੀ ਹਸ਼ਰ ਕਰਦੇ ਆ। ਤੇਰੀ ਢੂਈ ਮਾਰ-ਮਾਰ ਛਿੱਤਰ ਲਾਲ ਕਰ ਦਿਆਂਗੇ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ, ਭਾਰਤ ਸਰਕਾਰ ਨੂੰ, ਕਿ ਜਿੱਥੇ ਵੀ ਇਹ ਘਟਨਾ ਵਾਪਰ ਰਹੀ ਹੈ, ਕਿਉਂਕਿ ਸਾਨੂੰ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਾ ਹੈ ਕਿ ਇੱਕ ਜਿਹੜੀ ਹੈ ਘਟਨਾ ਇਸੇ ਤਰ੍ਹਾਂ ਦੀ ਬਟਾਲੇ ਦੇ ਵਿੱਚ ਹੋਈ ਹੈ, ਉੱਥੋਂ ਦੇ ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਲੋਕਾਂ ਨੂੰ ਪਨਪਨ ਨਾ ਦਿਓ, ਇਹਨਾਂ ਨੂੰ ਤੁਰੰਤ ਸਖਤ ਸਜ਼ਾਵਾਂ ਦਿਓ, ਕਿਉਂਕਿ ਇਹ ਜਿਹੜੇ ਦੇਸ਼ ਦਾ ਨਹੀਂ, ਪੰਜਾਬ ਦਾ, ਜ਼ਿਲ੍ਹਿਆਂ ਦਾ ਮਾਹੌਲ ਖਰਾਬ ਕਰ ਰਹੇ ਆ। ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਜਿਹੜੇ ਇਹਦੇ ਚਮਚੇ ਨੇ, ਓਏ ਬੱਚੇ, ਤੁਸੀਂ ਸਾਡੇ ਉਹ ਬੰਦੇ ਬਣ ਜਾਓ, ਇਹਦੇ ਕਹਿਣ ਤੇ ਇਦਾਂ ਦੀ ਕੋਈ ਹਰਕਤ ਨਾ ਕਰਿਓ ਜਿਸ ਨਾਲ ਦੇਸ਼ ਅਤੇ ਭਾਰਤ ਦਾ ਮਾਹੌਲ ਖਰਾਬ ਹੋਵੇ, ਨਹੀਂ ਤੇ ਅਸੀਂ ਤੇਰੇ ਚਮਚਿਆਂ ਨੂੰ ਵੀ ਛਿੱਤਰ ਫੇਰਾਂਗੇ ਤੇ ਤੈਨੂੰ ਵੀ ਜਿਹੜਾ ਅਸੀਂ ਚੈਲੰਜ ਕਰਦੇ ਆ ਤੇ ਜੇ ਤੇਰੇ 'ਚ ਹਿੰਮਤ ਹੈ ਤੇ ਆਪਣੇ ਨਿਆਣਿਆਂ ਨੂੰ ਭੇਜ ਇਹ ਜਿਹੜਾ ਬਾਬਾ ਸਾਹਿਬ ਦੀ ਪ੍ਰਤਿਮਾ ਤੋੜਨ ਲਈ, ਤੇਰੇ ਢੂਏ ਨੂੰ ਲਾਲ ਕਰਕੇ ਭੇਜਾਂਗੇ। ਜੈ ਵਾਲਮੀਕੀ, ਜੈ ਗੁਰੂ।
ਚਲੋ ਆ ਜਾਓ।